ਚੋਖਾ ਆਵੇ। ਕਿਹੜੀ ਬੰਦ ਹੁੰਦੀ ਹੈ ਤਾਂ ਕਰਦੇ ਯਾਰ, ਨਹੀਂ ਆਪਾਂ ਕੱਲ ਪਲੰਬਰ ਬੁਲਾ ਲਾਂਗੇ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਐਡਵਾਂਸ Perfect Exam Point ਦੇ ਪਲੇਟਫਾਰਮ ਤੇ ਤੁਹਾਡਾ ਸਵਾਗਤ ਹੈ। ਨਿੱਘਾ ਜੀ ਆਇਆਂ ਤੁਹਾਨੂੰ ਸਾਰਿਆਂ ਨੂੰ, ਜਿਹੜੇ ਜਿਹੜੇ ਵੀ ਆਉਂਗੇ ਐਡਵਾਂਸ ਦੇ ਵਿੱਚ। ਆਪਾਂ ਅੱਜ ਲਲਿਤ ਨਿਬੰਧ ਆਮ ਨਿਬੰਧ ਨਾਲੋਂ ਮਾੜਾ ਜਿਹਾ ਕੀ ਫਰਕ ਹੈ ਇਹਦੇ ਵਿੱਚ, ਤੇ ਇਹਨੂੰ ਕਿਹਨੇ ਸਭ ਤੋਂ ਪਹਿਲਾਂ ਪੰਜਾਬੀ 'ਚ ਲਿਖਿਆ, ਸ਼ੁਰੂਆਤ ਕਿਹਨੇ ਕੀਤੀ, ਤੇ ਅੱਗੇ ਫਿਰ ਇਹਦੇ ਕਿਹੜੇ ਕਿਹੜੇ ਲੇਖਕ ਨੇਗੇ, ਕਿਹੜੇ ਕਿਹੜੇ ਕਿਤਾਬਾਂ ਲਲਿਤ ਨਿਬੰਧ ਦੀਆਂ ਆਈਆਂ ਨੇ ਕਿਤਾਬਾਂ, ਇਹ ਦੇਖਾਂਗੇ। ਫਿਰ ਅਸੀਂ ਲੋਟੀ ਮੁਲਾਕਾਤ ਯਾਨੀ ਇੰਟਰਵਿਊ ਸਭ ਤੋਂ ਪਹਿਲਾਂ ਪੰਜਾਬੀ 'ਚ ਕਿਹਦੀ ਮਿਲਦੀ ਹੈ, ਇਹਦਾ ਮਤਲਬ ਕੀ ਹੈ, ਇਹ ਇਹਦੇ ਗਾਹਾਂ ਅੱਗੇ ਕਿਹਨੇ ਕਿਹਦੀਆਂ ਮੁਲਾਕਾਤਾਂ, ਕਿਹਨੇ ਕਿਹਦੀਆਂ ਕਿਤਾਬਾਂ ਮਿਲਦੀਆਂ ਨੇ ਮੁਲਾਕਾਤਾਂ ਦੀਆਂ। ਸਤਿ ਸ੍ਰੀ ਅਕਾਲ ਲਖਵੀਰ, ਆਵਾਜ਼ ਦੱਸ ਦਿਓ ਇੱਕ ਵਾਰੀ, ਆਵਾਜ਼ ਸਹੀ ਆ ਰਹੀ ਹੈ, ਫਿਰ ਆਪਾਂ ਅੱਗੇ ਤੁਰਾਂਗੇ। ਤੇ ਨਿਬੰਧ ਦਾ ਫਿਰ ਤੁਹਾਨੂੰ ਪਤਾ ਹੀ ਤਾਂ ਮੈਂ ਲਾਸਟ ਤੇ ਰੱਖਿਆ, ਵੈਸੇ ਨਿਬੰਧ ਪਹਿਲਾਂ ਰੱਖਣਾ ਸੀ, ਪਹਿਲਾਂ ਨਿਬੰਧ ਦੀ ਗੱਲ ਕਰਨੀ ਸੀ, ਫਿਰ ਲਲਿਤ ਨਿਬੰਧ ਦੀ ਗੱਲ ਕਰਨੀ ਸੀ। ਮੁਲਾਕਾਤ ਤਾਂ ਖੈਰ ਅਲੱਗ ਹੈ ਇਹਦੇ ਨਾਲੋਂ, ਛੋਟੇ ਟੌਪਿਕ ਸੀ, ਮੈਂ ਤਾਂ ਦੋ ਦਿਨ ਇਕੱਠੇ ਕਰ ਲਏ, ਪਰ ਫਿਰ ਵੀ ਨਿਬੰਧ ਤੇ ਇੱਕ ਚੱਲਦੀ ਚੱਲਦੀ ਨਜ਼ਰ ਮਾਰ ਲਾਂਗੇ ਕਿ ਕਿਹੜੇ ਕਿਹੜੇ ਬੰਦਿਆਂ ਨੇ ਨਿਬੰਧਕਾਰ ਹੋਏ ਨੇ ਵਧੀਆ ਤੇ ਉਹਨਾਂ ਦੀਆਂ ਕਿਤਾਬਾਂ, ਮੋਟਾ ਮੋਟਾ ਜਸਟ ਪੰਜ ਚਾਰ ਲਾਈਨਾਂ ਦਾ ਨਿਬੰਧ ਤੇ ਵੀ ਆਪਾਂ ਨਿਗਾਹ ਮਾਰ ਲਾਂਗੇ ਜਾਂਦੇ ਜਾਂਦੇ। ਹਾਲਾਂਕਿ ਨਿਬੰਧ ਬਾਰੇ ਤੁਹਾਨੂੰ ਪਤਾ ਹੋਣਾ, ਲਲਿਤ ਨਿਬੰਧ ਬਾਰੇ ਤੁਹਾਨੂੰ ਮੈਨੂੰ ਲੱਗਦਾ ਹੈ ਬਹੁਤ ਘੱਟ ਨੂੰ ਪਤਾ ਹੋਣਾ। ਆਪਾਂ ਉਹੀ ਕੋਰਸ, ਉਹੀ ਕਲਾਸ ਇੱਥੇ ਐਕਸਟਰਾ ਹੈਲਪ ਕਲਾਸ ਲੈ ਕੇ ਆਉਂਦੇ ਹਾਂ ਜਿਹੜੀ ਕੋਈ ਨਹੀਂ ਕਰਾ ਰਿਹਾ। ਨਹੀਂ ਤਾਂ ਪੇਡ ਬੈਚ ਤਾਂ ਫਿਰ ਤੁਸੀਂ ਆਲਰੇਡੀ ਕਿਤੇ ਨਾ ਕਿਤੇ ਕਰ ਚੁੱਕੇ ਹੋਵੋਗੇ ਜਾਂ ਕਰੋਗੇ, ਕਿਉਂਕਿ ਜਿਹਨੇ ਵੀ ਸੀਰੀਅਸ ਤੌਰ ਤੇ, ਜੋ ਸੀਰੀਅਸ ਹੈ ਆਪਣੇ ਫਿਊਚਰ ਲਈ, ਜਿਹਨੇ ਮਾਸਟਰ ਜਾਂ ਲੈਕਚਰਰ ਲੱਗਣ ਲਈ, ਤੇ ਉਹ ਕਿਤੇ ਵੀ ਲਾ ਲਓ, ਜ਼ਰੂਰ ਕਿਤੋਂ ਵੀ ਉਹਨੇ ਬੈਚ ਲੈਣਾ ਤਾਂ ਉਹ ਅੱਠ ਦਸ ਹਜ਼ਾਰ ਪਿੱਛੇ ਆਪਣਾ ਫਿਊਚਰ ਤਾਂ ਨਹੀਂ ਖਤਰੇ 'ਚ ਪਾਊਗਾ ਕਿ ਅੱਠ ਦਸ ਹਜ਼ਾਰ ਬਚਾਉਣ ਦੇ ਚੱਕਰ 'ਚ ਉਹ ਸਾਰੀ ਉਮਰ ਐਵੇਂ ਫਿਰਦਾ ਰਹੇ। ਇਸ ਲਈ ਤੁਸੀਂ ਕਿਤੇ ਨਾ ਕਿਤੇ ਬੈਚ ਸਭ ਨੇ ਲੈ ਹੀ ਰੱਖਿਆ ਹੋਣਾ, ਮੈਂ ਮੰਨ ਕੇ ਚੱਲਦਾ। ਜਿਹਨੇ ਨਹੀਂ ਲਿਆ ਤਾਂ ਆਉਂਦੇ ਦਿਨਾਂ 'ਚ ਲੈ ਲਿਓ, ਜ਼ਰੂਰੀ ਨਹੀਂ ਮੈਥੋਂ ਲੈਣਾ ਹੈਗਾ, ਜਿੱਥੋਂ ਤੁਹਾਨੂੰ ਸੰਤੁਸ਼ਟੀ ਮਿਲਦੀ ਹੈ ਉੱਥੋਂ ਤੁਸੀਂ ਬੈਚ ਲੈ ਲਓ, ਮਤਲਬ ਜਿਹੜਾ ਤੁਹਾਨੂੰ ਬੈਸਟ ਲੱਗਦਾ ਹੈਗਾ। ਦੁਨੀਆ ਢੀਂਗ ਤੋਂ ਢੀਂਗ ਪਈ ਹੈਗੀ ਹੈ। ਅ ਘੱਟ ਹੈ ਆਵਾਜ਼ ਲਖਵੀਰ? ਠੀਕ ਹੈ ਜੀ, ਲਖਵੀਰ ਕਹਿੰਦੇ ਆਵਾਜ਼ ਘੱਟ ਹੈ, ਆਪਾਂ ਥੋੜ੍ਹੀ ਜਿਹੀ ਆਵਾਜ਼ ਵਧਾ ਲੈਂਦੇ ਹੈਗੇ, ਫਿਰ ਆਪਾਂ ਕਲਾਸ ਸ਼ੁਰੂ ਕਰਦੇ ਹਾਂਗੇ। ਤਾਂ ਕਲਾਸ 'ਚ ਜਿਹੜਾ ਹੈਗਾ ਗਾ ਲਲਿਤ ਨਿਬੰਧ ਮੁਲਾਕਾਤ, ਨਿਬੰਧ। ਇਹ ਹੁਣ ਆਵਾਜ਼ ਦੱਸੋ, ਹੁਣ ਸਹੀ ਹੋਣੀ ਸ਼ਾਇਦ। ਤਾਂ ਲਲਿਤ ਨਿਬੰਧ ਹੁੰਦਾ ਕੀ ਹੈ, ਇਹਦੇ ਬਾਰੇ ਆਪਾਂ ਮਾੜੀ ਜਿਹੀ ਦੇਖ ਲਈਏ ਕਿ ਲਲਿਤ ਨਿਬੰਧ ਵਿੱਚ ਆਮ ਨਿਬੰਧ ਨਾਲੋਂ ਸੰਖੇਪਤਾ, ਕਿਉਂਕਿ ਲਲਿਤ ਦਾ ਮਤਲਬ ਵੀ ਛੋਟਾ ਹੁੰਦਾ ਹੈ, ਸੂਖਮਤਾ ਤੇ ਸੰਵੇਦਨਾ ਦਾ ਗੁਣ ਹੁੰਦਾ ਹੈ। ਆਮ ਨਿਬੰਧ ਨਾਲੋਂ ਸੰਖੇਪਤਾ, ਸੂਖਮਤਾ ਤੇ ਸੰਵੇਦਨਾ, ਤਿੰਨ ਸੱਸੇ। ਦੂਜੇ ਸ਼ਬਦਾਂ 'ਚ ਜਦੋਂ ਲੇਖਕ ਕਵਿਤਾ ਵਾਲੀ ਮਾਨਸਿਕਤਾ ਨਾਲ ਨਿਬੰਧ ਲਿਖਦਾ ਹੈ ਤਾਂ ਲਲਿਤ ਨਿਬੰਧ ਦੀ ਸਿਰਜਣਾ ਹੁੰਦੀ ਹੈ ਕਵਿਤਾ ਵਾਲੀ ਮਾਨਸਿਕਤਾ ਨਾਲ, ਤਾਂ ਹੀ ਤਾਂ ਸੂਖਮਤਾ ਤੇ ਸੰਵੇਦਨਾ ਹੋਊਗੀ ਨਾ, ਕਿਉਂਕਿ ਕਵਿਤਾ ਤੇ ਕਵਿਤਾ 'ਚ ਲੇਖ ਦੇ ਮੁਕਾਬਲੇ ਜ਼ਿਆਦਾ ਸੂਖਮਤਾ, ਜ਼ਿਆਦਾ ਸੰਵੇਦਨਸ਼ੀਲਤਾ ਹੁੰਦੀ ਹੈਗੀ ਹੈ, ਸੰਵੇਦਨਾ ਹੁੰਦੀ ਹੈ। ਤੇ ਇਹ ਤਾਰਕਿਕ ਨਹੀਂ, ਭਾਵੁਕ ਹੁੰਦਾ ਹੈ। ਕਲੀਅਰ ਹੈ? ਵੈਸੇ ਨਿਬੰਧ ਤਾਰਕਿਕ ਹੁੰਦਾ ਹੈ। ਨਿਬੰਧ ਚ ਕਹਿੰਦੇ ਨਿਬੰਧ ਬੁੱਧੀ ਤੋਂ ਲਿਖਿਆ ਜਾਂਦਾ ਹੈ, ਕਵਿਤਾ ਦਿਲ ਤੋਂ ਲਿਖੀ ਜਾਂਦੀ ਹੈ। ਕਵਿਤਾ ਜਜ਼ਬਾਤਾਂ ਨਾਲ ਦੇ ਨਾਲ ਜ਼ਿਆਦਾ ਜੁੜੀ ਹੁੰਦੀ ਹੈ ਤੇ ਨਿਬੰਧ ਜਿਹੜਾ ਹੈਗਾ ਦਿਮਾਗ ਦੇ ਨਾਲ, ਤਰਕ ਦੇ ਨਾਲ ਜ਼ਿਆਦਾ ਜੁੜਿਆ ਹੁੰਦਾ ਹੈ। ਪਰ ਜਿਹੜਾ ਲਲਿਤ ਨਿਬੰਧ ਹੈ ਉਹ ਥੋੜਾ ਜਿਹਾ ਨਿਬੰਧ ਤੋਂ ਫਰਕ ਹੈ, ਉਹ ਤਾਰਕਿਕ ਨਹੀਂ, ਭਾਵੁਕ ਹੁੰਦਾ, ਕਿਉਂਕਿ ਉਹ ਕਵਿਤਾ ਦੇ ਨੇੜੇ ਜ਼ਿਆਦਾ ਹੈ ਨਿਬੰਧ ਨਾਲੋਂ। ਇਹ ਫਰਕ ਜਿਹੜਾ ਹੈ ਨਿਬੰਧ ਦਾ ਹੈਗਾ। ਹੁਣ ਸਹੀ ਹੈ, thank you Lakhvir, ਇਹ ਫਰਕ ਹੈਗਾ ਗਾ। ਤੇ ਪੰਜਾਬੀ ਵਿੱਚ ਲਲਿਤ ਨਿਬੰਧ ਦਾ ਮੁੱਢ ਕਦੋਂ ਬੱਝਾ ਇਹ ਦੇਖੀਏ, ਫਿਰ ਇਹਦੇ ਹੁਣ ਕਿਹੜੇ ਕਿੰਨਿਆਂ ਨੇ ਲਿਖਿਆ ਨਿਬੰਧ, ਲਲਿਤ ਨਿਬੰਧ ਕੀ ਨਿਬੰਧ ਨਹੀਂ ਗੱਲ ਕਰ ਰਹੇ, ਲਲਿਤ ਨਿਬੰਧ ਦੀ ਗੱਲ ਕਰ ਰਹੇ, ਅਲੱਗ ਤੋਂ ਜਿਹੜਾ ਹੈਗਾ। ਤਾਂ ਪੰਜਾਬੀ ਵਿੱਚ ਇਸ ਕਿਸਮ ਦੇ ਨਿਬੰਧ ਲਿਖਣ ਦੀ ਰਵਾਇਤ ਕੁਲਵੀਰ ਸਿੰਘ ਕਾਂਗ ਨੇ ਪਾਈ, ਜਿਹਨੇ ਰੇਖਾ ਚਿੱਤਰ ਵੀ ਮਿਲਦੇ ਆ। ਕੁਲਵੀਰ ਸਿੰਘ ਕਾਂਗ ਨੇ, ਜਿਹੜਾ ਮਨਿੰਦਰ ਕਾਂਗ ਦਾ ਪਿਤਾ ਸੀ। ਮਨਿੰਦਰ ਕਾਂਗ ਜਿਹੜੀ ਜਿਹੜਾ ਕਹਾਣੀਕਾਰ ਹੋਇਆ, ਕੁੱਤੀ ਵਿਹੜਾ ਜਿਹਦੀ ਸਾਕਾਰ ਕਹਾਣੀ ਹੈ, ਤੈਨੂੰ ਮੈਂ ਨਾ ਮੁੱਕਰਦੀ ਉਹਦੀ ਕਾਮਰੇਡਾਂ ਬਾਰੇ ਲਿਖੀ ਹੋਈ ਕਹਾਣੀ ਹੈ। ਮਨਿੰਦਰ ਕਾਂਗ ਦੀ ਗੱਲ ਕਰ ਰਹੇ, ਇਹਦੇ ਪੁੱਤਰ ਦੀ, ਇਹਦੀ ਨਹੀਂ। ਤੇ ਹਿੱਸਾ ਭਾਰ ਉਹਦੀਆਂ ਰੋਂਗਟੇ ਖੜੇ ਕਰਨ ਵਾਲੀਆਂ ਜਿਹੜੀਆਂ ਹੈਗੀਆਂ ਪੰਜਾਬ ਦੇ ਸੰਕਟ ਬਾਰੇ ਕਹਾਣੀਆਂ ਹੈਗੀਆਂ ਨੇ ਅਹ ਮਨਿੰਦਰ ਦੀਆਂ। ਤਾਂ ਉਹਨਾਂ ਦਾ ਪਿਤਾ ਜਿਹੜਾ ਕੁਲਵੀਰ ਕਾਂਗ ਹੈ, ਉਹਨੇ ਲਲਿਤ ਨਿਬੰਧ ਲਿਖਣ ਦੀ ਰਵਾਇਤ ਜਿਹੜੀ ਹੈਗੀ ਹੈ ਸ਼ੁਰੂ ਕੀਤੀ ਹੈ। ਉਹਦਾ ਅਹ ਰੇਖਾ ਚਿੱਤਰ ਵੀ ਸਾਨੂੰ, ਜਿਹੜੇ ਪੰਜ ਚਾਰ ਪੰਜਾਬੀ ਦੇ ਮੋਢੀ ਰੇਖਾ ਚਿੱਤਰਕਾਰ ਹੈ, ਉਹਨਾਂ 'ਚ ਕੁਲਵੀਰ ਕਾਂਗ ਦਾ ਨਾਂ ਸ਼ੁਮਾਰ ਹੈਗਾ। ਤਾਂ ਲਲਿਤ ਨਿਬੰਧ 'ਚ ਤਾਂ ਮੋਢੀ ਹੀ ਹੋ ਗਿਆ, ਮਤਲਬ ਪੰਜਾਬੀ ਵਿੱਚ ਇਸ ਕਿਸਮ ਦੇ ਨਿਬੰਧ ਲਿਖਣ ਦੀ ਰਵਾਇਤ ਜਿਹੜੀ ਹੈਗੀ ਹੈ ਕੁਲਵੀਰ ਸਿੰਘ ਕਾਂਗ ਨੇ ਪਾਈ ਹੈਗੀ। ਉਹਨੇ ਕਿਹੜੇ ਕਿਹੜੇ ਲਲਿਤ ਨਿਬੰਧ ਲਿਖੇ ਨੇ, ਕਿਤਾਬਾਂ ਲਿਖੀਆਂ ਨੇ, ਲਲਿਤ ਨਿਬੰਧ ਦੇ ਸੰਗ੍ਰਹਿ ਜਾਂ ਉਹਦੇ ਹੈਗੇ ਨੇ ਨਾਦ ਅਨਾਹਤ, ਨਦੀ ਕਿਨਾਰੇ ਪਿਆਸਾ ਮਨੁੱਖ, ਸੋਗੀ ਸੰਗੀਤ ਦਾ ਜਾਦੂ, ਉਦਾਸ ਦਰਖਤਾਂ ਦੇ ਮੌਨ ਨਗਮੇ, ਹਰਮੰਦਰ ਉਦਾਸ ਹੈ ਜਿਹੇ ਲਲਿਤ ਨਿਬੰਧ ਲਿਖੇ ਨੇ ਕੁਲਵੀਰ ਕਾਂਗ ਨੇ। ਕਮਾਲ ਦੇ ਲਲਿਤ ਨਿਬੰਧ ਨੇ ਉਹਦੇ। ਅੱਗੇ ਬਾਕੀ ਹੋਰ ਇਹ ਤੋਂ ਬਿਨਾਂ ਹੋਰ ਜਿਹੜੇ ਪੰਜਾਬੀ ਦੇ ਪ੍ਰਮੁੱਖ ਲਲਿਤ ਨਿਬੰਧ ਕਿਹੜੇ ਹੈਗੇ ਨੇਗੇ, ਤਾਂ ਉਹ ਹੈਗੇ ਨੇਗੇ ਪੰਜਾਬੀ ਵਿੱਚ ਜਸਵੰਤ ਸਿੰਘ ਬਿਰਦੀ ਦਾ ਹੈਗਾ ਸੱਭਿਆਚਾਰਕ ਪ੍ਰਦੂਸ਼ਣ, ਜੀਤ ਸਿੰਘ ਸੀਤਲ ਦਾ ਹੈਗਾ ਦਿਵਸ ਰੈਣ, ਤੇਜਵੀਰ ਕਸੇਲ ਦਾ ਹੈਗਾ ਸੁਰਮੰਡਲ, ਗਗਨ ਪਾਕਿਸਤਾਨੀ ਦਾ ਹੈਗਾ ਕਲੰਬਰ, ਕਲੰਦਰ ਸੀ ਐਸ ਇਹ, ਦਰ ਦਰਵੇਸ ਤੇ ਲੇਖ, ਦਰ ਦਰਵੇਸ ਤੇ ਲੇਖ, ਰਾਜ ਪਰਵਾਨਾ ਦਾ ਹੈਗਾ ਨੂੰਗੇ ਵਫਾ ਦਾ ਆਲਣਾ। ਤੇ ਇਹ ਲਲਿਤ ਨਿਬੰਧ ਸਾਨੂੰ ਪੰਜਾਬੀ ਚ ਮਿਲਦੇ ਨੇਗੇ।
ਇੰਨੇ ਹੀ ਹੈ, ਪਰ ਕਈ ਵਾਰ ਇੱਕ ਸਵਾਲ ਆ ਜੇ ਤਾਂ ਕਿਸੇ ਨੇ ਨਹੀਂ ਕਰਨਾ, ਤੁਸੀਂ ਕਰ ਲਓਗੇ। ਉਹੀ ਸਵਾਲ ਤੁਹਾਨੂੰ ਐਜ ਦਵਾਉਣਗੇ ਪੇਪਰਾਂ 'ਚ, ਜਿਹੜੇ ਬਾਕੀਆਂ ਨੂੰ ਨਹੀਂ ਆਉਂਦੇ ਹੋਣਗੇ, ਤੁਹਾਨੂੰ ਆਉਂਦੇ ਹੋਣਗੇ। ਪੰਜਾਬੀ ਨਿਬੰਧ ਦਾ ਆਰੰਭ, ਜਿਹੜੀ ਆਪਾਂ ਗੱਲ ਕਰੀਏ ਪੰਜਾਬੀ ਨਿਬੰਧ ਦਾ, ਪਹਿਲਾਂ ਆਪਾਂ ਲਲਿਤ ਨਿਬੰਧ ਦੀ ਗੱਲ ਕੀਤੀ, ਹੁਣ ਆਪਾਂ ਨਿਬੰਧ ਦੀ ਗੱਲ ਕਰਦੇ ਹਾਂ। ਤਾਂ ਪੰਜਾਬੀ ਨਿਬੰਧ ਰਚਨਾ ਦਾ ਮੁੱਢ ਵੀਹਵੀਂ ਸਦੀ ਵਿੱਚ ਭਾਈ ਵੀਰ ਸਿੰਘ ਤੇ ਪ੍ਰੋਫੈਸਰ ਪੂਰਨ ਸਿੰਘ ਦੀ ਵਾਰਤਕ ਨਾਲ ਹੁੰਦਾ। ਇਹ ਨਿਬੰਧ ਹੈ, ਇਹਨੂੰ ਉਹਦੇ ਨਾਲ ਤੋੜ ਕੇ ਦੇਖਿਓ। ਭਾਈ ਵੀਰ ਸਿੰਘ ਨੇ ਖਾਲਸਾ ਸਮਾਚਾਰ ਰਸਾਲੇ ਵਿੱਚ ਚੌਦਾਂ ਸੌ ਦੇ ਨੇੜੇ ਟਰੈਕਟ ਲਿਖੇ, ਇਹ ਤੁਸੀਂ ਪੜ੍ਹਿਆ ਹੋਣਾ। ਇਸ ਤੋਂ ਇਲਾਵਾ ਸੱਤ ਸੌ ਦੇ ਕਰੀਬ ਲੇਖ ਲਿਖੇ। ਚੌਦਾਂ ਸੌ ਟਰੈਕਟ ਖਾਲਸਾ ਰਸਾਲੇ 'ਚ, ਸੱਤ ਸੌ ਦੇ ਕਰੀਬ ਲੇਖ, ਤੇ ਇਹ ਸਾਰੇ ਲੇਖ ਉਹਨੇ ਗੁਰੂ ਨਾਨਕ ਚਮਤਕਾਰ ਜਿਹੜੀ ਉਹਦੀ ਕਿਤਾਬ ਹੈਗੀ ਹੈ, ਕਲਗੀਧਰ ਚਮਤਕਾਰ ਜਿਹੜੀ ਉਹਦੀ ਕਿਤਾਬ ਹੈਗੀ ਹੈ, ਅਸ਼ਟਗੁਰੂ ਚਮਤਕਾਰ ਆਦਿ ਪੁਸਤਕਾਂ 'ਚ ਉਹਦੇ ਛਪੇ ਨੇਗੇ ਸਾਰੇ ਦੇ ਸਾਰੇ ਭਾਈ ਵੀਰ ਸਿੰਘ ਦੇ। ਇਸੇ ਤਰ੍ਹਾਂ ਹੀ ਪ੍ਰੋਫੈਸਰ ਪੂਰਨ ਸਿੰਘ ਨੇ ਆਪਣੀ ਇੱਕੋ ਇੱਕ ਪੁਸਤਕ ਖੁੱਲੇ ਲੇਖ ਵਿੱਚ ਸਾਹਿਤਕ ਲੇਖ ਲਿਖੇ ਨੇ। ਤਿੰਨ ਉਹਦੀਆਂ ਕਵਿਤਾਵਾਂ ਸੀਗੀਆਂ, ਹਾਲਾਂਕਿ ਚੌਥੀ ਵੀ ਬਾਅਦ ਚ ਸੰਪਾਦਿਤ ਹੋਈ ਹੈ, ਪਰ ਉਹਦੇ ਹੁੰਦੇ ਤਿੰਨ ਆਈਆਂ ਸੀ, ਖੁੱਲੇ ਮੈਦਾਨ, ਖੁੱਲੇ ਅਸਮਾਨੀ ਘੁੱਲ, ਖੁੱਲੇ ਰੰਗ, ਹਨਾ, ਉਹਦੀਆਂ ਕਵਿਤਾਵਾਂ ਸੀ। ਤੇ ਇੱਕ ਉਹਦੀ ਲੇਖ ਸੀਗੀ, ਲੇਖਾਂ ਦੀ ਕਿਤਾਬ ਖੁੱਲੇ ਲੇਖ, ਇੱਕੋ ਇੱਕ ਸੀਗੀ ਪੰਜਾਬੀ ਚ, ਵੈਸੇ ਅੰਗਰੇਜ਼ੀ ਤਾਂ ਉਹਨੇ ਕਾਫੀ ਲਿਖੀਆਂ ਨੇ, ਪ੍ਰੋਫੈਸਰ ਪੂਰਨ ਸਿੰਘ ਦੀ ਗੱਲ ਕਰ ਰਹੇ ਹਾਂ। ਤੇ ਪਹਿਲੀ ਪੁਸਤਕ ਹੈ ਜਿਸ ਵਿੱਚ ਲੇਖ ਸ਼ਬਦ ਦੀ ਵਰਤੋਂ ਕੀਤੀ ਗਈ ਹੈ, ਨਹੀਂ ਕਿਤੇ ਲੇਖ ਨਹੀਂ ਹੋਇਆ ਇਸ ਤੋਂ ਪਹਿਲਾਂ। ਪ੍ਰੋਫੈਸਰ ਪੂਰਨ ਸਿੰਘ ਨੇ ਪਹਿਲੀ ਪੁਸਤਕ ਹੈ ਪੰਜਾਬੀ ਦੀ ਜਿਸ 'ਚ ਲੇਖ ਸ਼ਬਦ ਦੀ ਵਰਤੋਂ ਕੀਤੀ ਗਈ ਹੈ। ਦੇਖੋ ਕਿੰਨਾ ਸੋਹਣਾ ਸਵਾਲ ਬਣ ਜਾਂਦਾ ਕਿ ਪਹਿਲੀ ਵਾਰ ਲੇਖ ਸ਼ਬਦ ਦੀ ਵਰਤੋਂ ਕਿਹੜਾ ਰਾਈਟਰ ਕਰਦਾ ਸਾਡਾ ਪੰਜਾਬੀ ਦਾ, ਪ੍ਰੋਫੈਸਰ ਪੂਰਨ ਸਿੰਘ। ਇਸ ਤੋਂ ਮਗਰੋਂ ਜੋਧ ਸਿੰਘ, ਲਾਲ ਸਿੰਘ ਕਮਲਾ ਅਕਾਲੀ, ਪ੍ਰਿੰਸੀਪਲ ਤੇਜਾ ਸਿੰਘ ਨੇ ਪੰਜਾਬੀ ਵਿੱਚ ਨਿਬੰਧ ਰਚਨਾ ਦਾ ਵਿਕਾਸ ਕੀਤਾ ਹੈਗਾ। ਤੁਹਾਨੂੰ ਪਤਾ ਹੀ ਹੈ ਨਿਬੰਧ ਬਾਰੇ। ਮੁਲਾਕਾਤ ਬਾਰੇ ਥੋੜੀ ਜਿਹੀ ਗੱਲ ਕਰ ਲਈਏ ਆਪਾਂ। ਮੁਲਾਕਾਤ ਜਿਹਨੂੰ ਇੰਟਰਵਿਊ ਕਹਿੰਦੇ ਆ ਇੰਗਲਿਸ਼ ਚ, ਵਾਰਤਕ ਰੂਪ ਮੁਲਾਕਾਤ ਦਾ, ਵਾਰਤਕ ਰੂਪ ਵਿੱਚ ਇੰਟਰਵਿਊ। ਮੁਲਾਕਾਤਾਂ ਜਾਂ ਇੰਟਰਵਿਊ 'ਚ ਰੇਖਾ ਚਿੱਤਰ ਵਰਗਾ ਹੀ ਵਾਰਤਕ ਰੂਪ ਹੈ। ਇਸ ਵਿੱਚ ਕਿਸੇ ਸਾਹਿਤਕਾਰ ਜਾਂ ਅਹਿਮ ਸ਼ਖਸੀਅਤ ਬਾਰੇ ਲਿਖਿਆ ਜਾਂਦਾ ਹੈ, ਪਰ ਇਸ ਵਿਚਲਾ ਪ੍ਰਵਾਹ ਜਿਹੜਾ ਹੈਗਾ ਇੱਕ ਪਾਸੜ ਨਹੀਂ, ਦੁਪਾਸੜ ਹੁੰਦਾ। ਇਹ ਨਹੀਂ ਰੇਖਾ ਚਿੱਤਰ ਤੇ ਇੱਕ ਪਾਸੜ ਹੈ ਕਿ ਇੱਕ ਬੰਦਾ ਰੇਖਾ ਚਿੱਤਰ ਲਿਖ ਰਿਹਾ ਕਿਸੇ ਸਾਹਿਤਕਾਰ ਦਾ, ਆਪਣੀ ਮਰਜ਼ੀ ਨਾਲ ਕੁਝ ਵੀ ਲਿਖ ਸਕਦਾ। ਜਦੋਂ ਬਲਵੰਤ ਗਾਰਗੀ ਰੇਖਾ ਚਿੱਤਰ ਲਿਖਦਾ ਹੈ, ਜੀਤ ਕੌਰ ਕਹਿੰਦੀ ਐਵੇਂ ਕੋਲੋਂ ਜੋੜ ਜੋੜ ਲਿਖੀ ਜਾਂਦਾ, ਕਹਿੰਦੀ ਇਹੋ ਜਿਹੀ ਗੱਲਾਂ ਹੈ ਨਹੀਂ ਸੀਗੀਆਂ ਮੇਰੇ ਬਾਰੇ। ਮਤਲਬ ਹੋਰ ਵੀ ਬੰਦੇ ਉਹਦੇ, ਪ੍ਰੋਫੈਸਰ ਮੋਹਨ ਸਿੰਘ ਗੁੱਸੇ ਹੋ ਜਾਂਦਾ, ਕਹਿੰਦਾ ਯਾਰ ਐਡੀ ਗੱਲ ਕਿੱਥੇ ਜਿਹੜੀ ਤੂੰ ਬਣਾਤੀ। ਅੰਮ੍ਰਿਤਾ ਪ੍ਰੀਤਮ ਵੀ ਉਹਨੂੰ ਕਹਿੰਦੀ ਹੈ ਕਿ ਇਹ ਕੀ, ਇਹ ਮੈਨੂੰ ਤਾਂ ਪਤਾ ਨਹੀਂ ਸੀ ਇੰਨਾ ਕੁਛ, ਹਨਾ। ਇੱਕ ਪਾਸੜ ਆਪਦੇ ਤੌਰ ਤੇ ਕੁਛ ਜ਼ਿਆਦਾ ਵੀ ਲਿਖ ਸਕਦਾ, ਘਟਾ ਵਧਾ ਕੇ ਲਿਖ ਸਕਦਾ, ਪਰ ਇੰਟਰਵਿਊ 'ਚ ਏਦਾਂ ਨਹੀਂ ਹੁੰਦਾ, ਇਹ ਦੋ ਪਾਸੜ ਹੁੰਦੀ ਹੈ। ਅਰਥਾਤ ਇਸ ਵਿੱਚ ਲੇਖਕ ਕਿਸੇ ਅਹਿਮ ਸ਼ਖਸੀਅਤ ਬਾਰੇ ਆਪਣੀ ਮਰਜ਼ੀ ਨਾਲ ਕੁਝ ਨਹੀਂ ਲਿਖ ਸਕਦਾ, ਸਗੋਂ ਇਹ ਸਾਰੀ ਮਰਜ਼ੀ ਸੰਬੰਧਿਤ ਸ਼ਖਸੀਅਤ ਦੀ ਹੁੰਦੀ ਹੈ। ਮੁਲਾਕਾਤ ਕਰਨ ਦੇ ਦੋ ਢੰਗ ਹੈ, ਸਾਨੂੰ ਸਾਰਿਆਂ ਨੂੰ ਪਤਾ ਕਿ ਪਹਿਲੇ ਢੰਗ 'ਚ ਲੇਖਕ ਪ੍ਰਸ਼ਨ ਪੁੱਛਦਾ ਰਹਿੰਦਾ ਤੇ ਦੱਸੇ ਗਏ ਪੱਖਾਂ ਨੂੰ ਨੋਟ ਕਰ ਲੈਂਦਾ ਜਿਹੜਾ ਜਿਹੜਾ ਉੱਤਰ ਦੇਣ ਵਾਲਾ ਹੁੰਦਾ, ਜਿਹਦੀ ਇੰਟਰਵਿਊ ਕਰ ਰਿਹਾ, ਜਾਂ ਰਿਕਾਰਡ ਕਰ ਲੈਂਦਾ ਹੈ। ਦੂਜੀ ਵਿਧੀ ਵਿੱਚ ਲੇਖਕ ਆਪਣੇ ਸਵਾਲ ਲਿਖ ਕੇ ਇੰਟਰਵਿਊ ਦੇਣ ਵਾਲੇ ਨੂੰ ਭੇਜ ਦਿੰਦਾ ਹੈ, ਉਹਨਾਂ ਉਹਨਾਂ ਸਵਾਲਾਂ ਦੇ ਜਵਾਬ ਲਿਖ ਕੇ ਲੇਖਕ ਨੂੰ ਭੇਜ ਦਿੰਦਾ। ਆਮ ਤੌਰ ਤੇ ਪਹਿਲੀ ਵਿਧੀ ਵਧੇਰੇ ਵਰਤੀ ਜਾਂਦੀ ਹੈ। ਤੇ ਮੁਲਾਕਾਤਾਂ ਦਾ ਮੁੱਢ ਕਿੱਥੋਂ ਵੱਜਦਾ ਪੰਜਾਬੀ 'ਚ? ਮੁਲਾਕਾਤ ਸਾਹਿਤ ਰੂਪ ਦਾ ਮੁੱਢ ਪੰਜਾਬੀ 'ਚ ਕਿੱਥੋਂ ਵੱਜਦਾ ਹੈਗਾ ਹੈਗਾ?
ਪੰਜਾਬੀ ਵਿੱਚ ਮੁਲਾਕਾਤਾਂ ਦਾ ਜਿਹੜਾ ਵਾਰਤਕ ਰੂਪ ਵਿੱਚ ਜਿਹੜਾ ਹੈਗਾ ਮੁੱਢ ਵੀਹਵੀਂ ਸਦੀ ਦੇ ਨੌਵੇਂ ਦਹਾਕੇ ਵਿੱਚ ਵੱਜਿਆ ਹੈ। ਵੀਹਵੀਂ ਸਦੀ ਦੇ ਨੌਵੇਂ ਦਹਾਕੇ ਵਿੱਚ ਪੰਜਾਬੀ ਵਿੱਚ ਮੁਲਾਕਾਤਾਂ ਦੇ ਵਾਰਤਕ ਰੂਪ ਦਾ ਮੁੱਢ ਵੱਜਦਾ ਹੈਗਾ। ਆਰੰਭ 'ਚ ਹਰਚੰਦ ਸਿੰਘ ਬੇਦੀ ਨੇ ਗੁਫ਼ਤਗੂ ਕਿਤਾਬ ਹੈ ਉਹਦੀ ਮੁਲਾਕਾਤਾਂ ਦੀ, ਫਿਰ ਗੁਰਦੀਪ ਸਿੰਘ ਪੁਰੀ ਨੇ ਉਹਦੀ ਬਿਨ ਤੁਸੀਂ ਅਸੀਂ ਸੱਖਣੇ, ਇਸ ਵੰਨਗੀ ਦੀ ਰਚਨਾਵਾਂ ਲਿਖੀਆਂ ਨੇ, ਮੁਲਾਕਾਤਾਂ ਦੀਆਂ ਕਿਤਾਬਾਂ ਆਈਆਂ ਨੇ। ਉਦੋਂ ਬਾਅਦ ਤਾਂ ਫਿਰ ਚੱਲ ਸੋ ਚੱਲ ਬਹੁਤ ਕਿਤਾਬਾਂ ਆਈਆਂ। ਜਿਵੇਂ ਪੰਜਾਬੀ ਵਿੱਚ ਲਿਖੀਆਂ ਗਈਆਂ ਪ੍ਰਮੁੱਖ ਮੁਲਾਕਾਤ ਪੁਸਤਕਾਂ ਦੇ ਨਾਂ ਆਪਾਂ ਦੇਖ ਹੀ ਲੈਂਦੇ ਹਾਂ। ਇਸ ਵਾਰਤਕ ਰੂਪ ਵੱਲ ਚੋਟੀ ਦੇ ਸਾਹਿਤਕਾਰਾਂ ਦਾ ਵੀ ਧਿਆਨ ਗਿਆ ਹੈਗਾ, ਇਹ ਨਹੀਂ ਕਿ ਜਣੇ ਖਣੇ ਨੇ। ਇਸ ਸਮੇਂ ਰਾਮ ਸਰੂਪ ਅਣਖੀ ਵੱਲੋਂ ਸੱਚ ਕਹਿ ਰਹੀ ਹਾਂ, ਅੰਦਰਲੀਆਂ ਗੱਲਾਂ ਤੇ ਦੇਹਲੀਓਂ ਅੰਦਰ ਨਾਂ ਹੇਠ ਮੁਲਾਕਾਤਾਂ ਲਿਖੀਆਂ ਗਈਆਂ। ਇਹ ਤਿੰਨ ਕਿਤਾਬਾਂ ਮੁਲਾਕਾਤਾਂ ਦੀਆਂ ਆਈਆਂ ਨੇ ਆਪਣੇ ਰਾਮ ਸਰੂਪ ਅਣਖੀ ਦੀਆਂ। ਰਘਬੀਰ ਸਿੰਘ ਨੇ ਆਪਣੀ ਪੁਸਤਕ ਮੁਲਾਕਾਤਾਂ ਵਿੱਚ ਨਾਵਲਕਾਰਾਂ ਨਾਲ ਮੁਲਾਕਾਤਾਂ ਕੀਤੀਆਂ ਨੇ ਤੇ ਕਈ ਮੁਲਾਕਾਤਾਂ ਮਾਹਰਾਂ ਵੱਲੋਂ ਵੀ ਕੀਤੀਆਂ ਗਈਆਂ ਨੇ। ਮਿਸਾਲ ਵਜੋਂ ਦਲੀਪ ਕੌਰ ਟਿਵਾਣਾ ਪ੍ਰਸਿੱਧ ਨਾਵਲਕਾਰ ਜਿਹੜੀ ਹੈਗੀ ਹੈ, ਉਸਨੇ ਦੁੱਗਲ ਦਲੀਪ ਵਾਰਤਾਲਾਪ ਵਿੱਚ ਕਰਤਾਰ ਸਿੰਘ ਦੁੱਗਲ ਦੀ ਕਹਾਣੀਕਾਰੀ ਤੇ ਨਾਵਲਕਾਰੀ ਬਾਰੇ ਮੁਲਾਕਾਤ ਕੀਤੀ ਹੈ। ਦੁੱਗਲ ਦਲੀਪ ਵਾਰਤਾਲਾਪ ਦਲੀਪ ਕੌਰ ਟਿਵਾਣਾ ਨੇ ਕੀਤੀ ਹੈ, ਦੁੱਗਲ ਬਾਰੇ ਕੀਤੀ ਹੈ, ਦੁੱਗਲ ਦਲੀਪ। ਇਸੇ ਤਰ੍ਹਾਂ ਦਲੀਪ ਸਿੰਘ ਭੋਪਾਲ ਦਾ ਹਾਸ ਰਸ ਵਿੱਚ ਕਾਫੀ ਨਾਂ ਹੈਗਾ। ਉਹਨੇ ਆਪਣੀਆਂ ਪੁਸਤਕਾਂ ਵਿੱਚ ਹਾਸਿਆਂ ਦੇ ਵਣਜਾਰੇ ਵਿੱਚ ਹਾਸ ਰਸੀ ਸਾਹਿਤਕਾਰਾਂ ਨਾਲ ਮੁਲਾਕਾਤਾਂ ਕੀਤੀਆਂ ਨੇ ਦਲੀਪ ਸਿੰਘ ਭੋਪਾਲ ਨੇ। ਉਹ ਇਸੇ ਤਰ੍ਹਾਂ ਸਤੀਸ਼ ਕੁਮਾਰ ਵਰਮਾ ਜਿਹੜਾ ਹੈਗਾ ਹੈਗਾ ਨਾਟਕਕਾਰ ਤੇ ਨਾਟ ਆਲੋਚਕ ਹੈ, ਉਹਨੇ ਰੰਗਕਰਮੀਆਂ ਨਾਲ ਸੰਵਾਦ ਪੁਸਤਕ ਵਿੱਚ ਨਾਟਕ ਨਾਲ ਸੰਬੰਧਿਤ ਪ੍ਰਸਿੱਧ ਹਸਤੀਆਂ ਨਾਲ ਮੁਲਾਕਾਤਾਂ ਕੀਤੀਆਂ ਨੇਗੀਆਂ। ਇਹਨਾਂ ਚੀਜ਼ਾਂ ਤੇ ਕੋਈ ਪੜ੍ਹਾਉਂਦਾ ਨਹੀਂ, ਧਿਆਨ ਨਹੀਂ ਜਾਂਦਾ, ਆਪਾਂ ਉਹ ਚੀਜ਼ਾਂ ਲੈ ਕੇ ਆਏ ਹਾਂ। ਛੋਟੀ ਜਾਣ ਬੁੱਝ ਕੇ ਲੈ ਕੇ ਆਏ, ਕਿਉਂਕਿ ਮੈਂ ਤੁਹਾਨੂੰ ਕੱਲ੍ਹ ਕਿਹਾ ਹੀ ਸੀਗਾ ਕਿ ਜਿਹੜਾ ਰਿਸਪੌਂਸ ਹੈ, ਜਿਹੜਾ ਹਾਲ ਹੈਗਾ, ਤੇ ਆਉਣ ਵਾਲੇ ਦਿਨਾਂ 'ਚ ਆਪਾਂ ਬੰਦ ਕਰ ਦਾਂਗੇ। ਹੌਲੀ ਹੌਲੀ ਘਟਾ ਰਹੇ ਹਾਂ। ਪਹਿਲਾਂ ਆਪਾਂ ਅੱਧੇ ਘੰਟੇ ਦੀ ਕਲਾਸ, ਫਿਰ ਵੀਹ, ਅੱਜ ਦਸ ਮਿੰਟਾਂ ਦੀ ਲਾਈ ਹੈ, ਤੇ ਆਉਣ ਵਾਲੇ ਦਿਨਾਂ 'ਚ ਆਪਾਂ ਜਿਹੜਾ ਇਹ ਡੈਮੋ ਫ੍ਰੀ ਸੀ ਉਹ ਬੰਦ ਕਰਨ ਜਾ ਰਹੇ ਹਾਂ ਰਿਸਪੌਂਸ ਦੇ ਕਰਕੇ, ਕਿਉਂਕਿ ਮੇਰਾ ਟਾਈਮ ਬਹੁਤ ਖਰਾਬ ਹੁੰਦਾ, ਪਰ ਉਹ ਕਿਸੇ ਦੇ ਓਨਾ ਕੰਮ ਨਹੀਂ ਆਉਂਦਾ ਜਿੰਨਾ ਆਉਣਾ ਚਾਹੀਦਾ। ਤੇ ਇਹੀ ਉਸ ਤਰ੍ਹਾਂ ਦੇ ਥਾਂ ਤੇ ਲਾਵਾਂਗੇ ਇਹੀ ਟਾਈਮ ਜਿਹੜਾ ਕਿਸੇ ਦੇ ਕੰਮ ਵੀ ਆਵੇ। ਇੱਥੇ ਕੰਮ ਇਸ ਲਈ ਨਹੀਂ ਆ ਰਿਹਾ ਜੀ, ਚਾਰ ਜਣਿਆਂ ਨੇ ਦੇਖਿਆ ਤਾਂ ਕੀ ਦੇਖਿਆ, ਮਤਲਬ ਆਪਾਂ ਕੋਈ ਇਸ ਤਰ੍ਹਾਂ ਦੀ ਸੀਰੀਜ਼ ਜਿਹੜੀ ਹੈਗੀ ਹੈ ਪੇਡ ਸੀਰੀਜ਼ ਸ਼ੁਰੂ ਕਰ ਲਾਂਗੇ ਜਿਹੜੀ ਕਿਸੇ ਦੇ ਕੰਮ ਆਊਗੀ। ਸਤਿ ਸ਼੍ਰੀ ਅਕਾਲ ਜੀ, ਤੇ ਮਿਲਦੇ ਹਾਂ ਆਪਾਂ ਅੱਗੇ ਕਦੇ। ਕੋਈ ਸਵਾਲ ਹੋਵੇ, ਕੋਈ ਵੀ ਸਲਾਹ ਹੋਵੇ, ਕੁਝ ਵੀ ਹੋਵੇ ਤਾਂ ਤੁਸੀਂ ਸਾਡੇ ਨਾਲ ਜਿਹੜਾ ਹੈਗਾ ਗਾ WhatsApp ਤੇ ਜੁੜੇ ਹੋਏ ਹੋ, ਉੱਥੇ ਵੀ ਮੈਸੇਜ ਕਰ ਸਕਦੇ ਹੋ, ਨਹੀਂ ਤਾਂ ਸਾਨੂੰ ਇੱਥੇ ਕਮੈਂਟ ਛੱਡ ਦਿਓ, ਇਸ ਵੀਡੀਓ ਦੇ ਥੱਲੇ ਨਹੀਂ ਪਿਆ ਰਹਿਣਾ ਹੈਗਾ। ਤੇ।